Hello everyone, welcome to my channel ਜਿਸ ਦਾ ਨਾਮ ਹੈ Simran Punjabi. ਚੈਨਲ ਖਾਸ ਤੌਰ ਤੇ ਉਹਨਾਂ ਸਟੂਡੈਂਟ ਵਾਸਤੇ ਬਣਾਇਆ ਗਿਆ ਜੋ ਕਿ N T A U G C NET exam ਦੀ ਤਿਆਰੀ ਕਰ ਰਹੇ ਨੇ। ਇੱਥੇ ਆ ਕੇ ਤੁਸੀਂ ਐਗਜ਼ਾਮ ਦੀ ਤਿਆਰੀ ਕਰ ਸਕਦੇ ਹੋ। ਜਿੰਨੇ ਵੀ ਟੌਪਿਕ ਹੈ ਤੁਹਾਡੇ ਐਗਜ਼ਾਮ ਦੇ ਨਾਲ ਰਿਲੇਟਡ, ਸਾਰੇ ਤੁਹਾਨੂੰ ਇੱਥੇ ਮਿਲ ਜਾਣਗੇ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਨਾਲ ਦਾ ਨਾਲ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਓ ਤਾਂ ਜੋ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੇ। ਇਸ ਤੋਂ ਇਲਾਵਾ ਲਾਈਕ ਜ਼ਰੂਰ ਕਰੋ ਵੀਡੀਓਜ਼ ਨੂੰ, ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ ਕਿਸ ਤਰ੍ਹਾਂ ਲੱਗਦੇ ਪਏ ਨੇ। ਟੈਲੀਗ੍ਰਾਮ ਚੈਨਲ ਉੱਤੇ ਜਾ ਕੇ ਫੋਲੋ ਕਰ ਸਕਦੇ ਹੋ, ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਲਿੰਕ ਮਿਲ ਜਾਏਗਾ। ਉੱਥੇ ਜਾ ਕੇ ਜਿੰਨੇ ਵੀ ਟੌਪਿਕ ਹੈ, ਸਾਰਿਆਂ ਦੇ ਵੀਡੀਓਜ਼ ਦੇ ਲਿੰਕ ਤੁਹਾਨੂੰ ਮਿਲ ਜਾਣਗੇ। ਅਗਰ ਕੋਈ ਵੀ ਟੌਪਿਕ ਸਮਝਣਾ ਹੋਵੇ ਤਾਂ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਮੈਸੇਜ ਜਿਹੜਾ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਜਾਂ ਫਿਰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮੇਰੀ ਆਈਡੀ ਦਿੱਤੀ ਹੈ, ਉੱਥੇ ਜਾ ਕੇ ਕਰ ਸਕਦੇ ਹੋ। ਸੋ ਅੱਜ ਟੌਪਿਕ ਜਿਹੜਾ ਹੈ ਉਹ ਵਾਰਾਂ ਦੇ ਨਾਲ ਰਿਲੇਟਡ ਹੈ। ਜਿਵੇਂ ਤੁਹਾਨੂੰ ਪਤਾ ਹੈ ਕਿ ਥੋੜ੍ਹਾ ਥੋੜ੍ਹਾ ਜਿਹੜਾ ਟੌਪਿਕ ਹੈ ਅਤੇ ਉਹ ਵਾਲੇ ਟੌਪਿਕ ਚੁਣਦੀ ਪਈ ਹਾਂ ਕਿ ਜਿਹੜੇ ਤੁਹਾਨੂੰ ਈਜ਼ੀ ਜਾਂ ਫਿਰ ਜਿਹੜੇ ਤੁਹਾਨੂੰ ਡਿਫੀਕਲਟ ਲੱਗਦੇ ਨੇ, ਉਹ ਸ਼ੋਰਟ ਦੇ ਵਿੱਚ ਫਟਾਫਟ ਇੱਕੋ ਜਗ੍ਹਾ ਹੀ ਸਾਰਾ ਕੁਝ ਉਹਦਾ ਮਟੀਰੀਅਲ ਜੋ ਕਿ ਇੰਪੋਰਟੈਂਟ ਹੈ ਉਸ ਦੇ ਬਾਰੇ ਥੋੜ੍ਹਾ ਬਹੁਤਾ ਦੱਸ ਦੇਵਾਂ ਕਿ ਤੁਹਾਨੂੰ ਜ਼ਿਆਦਾ ਲੱਭਣ ਦੀ ਪ੍ਰੋਬਲਮ ਨਾ ਹੋਵੇ। ਸੋ ਅੱਜ ਇਹ ਟੌਪਿਕ ਜਿਹੜਾ ਇੱਕ ਨੈਕਸਟ ਲੈ ਕੇ ਆਈ ਹਾਂ, ਉਹ ਹੈਗਾ ਹੈ ਸਾਡੇ ਕੋਲ ਵਾਰਾਂ ਵਾਲਾ ਟੌਪਿਕ। ਇਸ ਵਿੱਚ ਅਸੀਂ ਸਿਰਫ ਉਹਨਾਂ ਵਾਰਾਂ ਬਾਰੇ ਹੀ ਪੜਾਂਗੇ ਅਤੇ ਉਹੀ ਵਾਰਾਂ ਮੈਂ ਤੁਹਾਨੂੰ ਦੱਸਾਂਗੀ ਜਿਹੜੀਆਂ ਕਿ ਸਾਡੇ ਕੋਲ ਅੱਜ ਦੇ ਯਾਨੀ ਕਿ ਆਧੁਨਿਕ ਵਾਰਾਂ ਮਿਲਦੀਆਂ ਪਈਆਂ ਨੇ, ਕਿਉਂਕਿ ਪੁਰਾਣੀਆਂ ਤੁਹਾਨੂੰ ਸਭ ਨੂੰ ਪਤਾ ਹੈ ਅਤੇ ਸਭ ਨੂੰ ਯਾਦ ਵੀ ਹੈ, ਪੌੜੀਆਂ ਵਗੈਰਾ ਕਿੱਥੇ ਕਿੰਨੀਆਂ ਦਰਜ ਨੇ ਅਤੇ ਨਾਲ ਸ਼ਲੋਕ ਕਿੰਨੇ ਨੇ। ਸੋ ਇਹ ਸਾਰੀਆਂ ਪਤਾ ਹੈ। ਸੋ ਅੱਜ ਅਸੀਂ ਗੱਲ ਕਰਾਂਗੇ ਜਿਹੜੀਆਂ ਆਧੁਨਿਕ ਵਾਰਾਂ ਸਾਡੇ ਕੋਲ ਮਿਲਦੀਆਂ ਹੈ, ਜਿਸ ਵਿੱਚ ਸਭ ਤੋਂ ਪਹਿਲਾਂ ਸਾਡੇ ਕੋਲ ਮਿਲਦੀ ਹੈਗੀ ਹੈ ਸੋਢੀਆਂ ਦੀ ਵਾਰ, ਜੋ ਕਿ ਕਵੀ ਰਾਮ ਸਿੰਘ ਜਿਹੜੇ ਹੈਗੇ ਸੀ ਉਹਨਾਂ ਨੇ ਲਿਖੀ ਸੀ। ਅਠਾਰਾਂ ਸੌ ਬਾਰਾਂ ਦੇ ਨੇੜੇ ਇਹ ਜਿਹੜੀ ਵਾਰ ਸੀ ਇਹ ਲਿਖੀ ਗਈ ਸੀ। ਛੋਟੀ ਜਿਹੀ ਵੀਡੀਓ ਹੈ। ਇਸ ਤੋਂ ਇਲਾਵਾ ਚੂੜ ਸਿੰਘ ਭਦੌੜੀਏ ਦੀ ਵਾਰ ਇੱਕ ਸਾਨੂੰ ਨੈਕਸਟ ਮਿਲਦੀ ਹੈ। ਇਹ ਵਾਰ ਜਿਹੜੀ ਹੈ ਇਸ ਦੇ ਕਰਤਾ ਦੇ ਬਾਰੇ ਨਹੀਂ ਲਿਖਿਆ ਹੋਇਆ। ਹਾਂ, ਸੱਦਾਂ ਤੇ ਕਲੀਆਂ ਦੇ ਵਿੱਚ ਇਹ ਜਿਹੜੀ ਵਾਰ ਹੈ ਸਾਨੂੰ ਇਹ ਮਿਲਦੀ ਹੈ। ਠੀਕ ਹੈ। ਇਸ ਤੋਂ ਇਲਾਵਾ ਨੈਕਸਟ ਸਾਨੂੰ ਅੱਗੇ ਮਿਲਦੇ ਨੇ, ਅੱਗੇ ਜਿਹੜੀ ਹੈਗੀ ਆ ਵਾਰ ਉਹ ਹੈਗੀ ਆ ਸਾਡੇ ਕੋਲ ਮਿਲਦੀ ਰਾਜਾ ਅਮਰ ਸਿੰਘ ਦੀ, ਅਤੇ ਇਹ ਜਿਹੜੇ ਲੇਖਕ ਹੈ ਇਹ ਕਿਸੇ ਕਵੀ ਕੇਸ਼ਵ ਦਾਸ ਦੇ ਦੁਆਰਾ ਲਿਖੀ ਗਈ ਸੀ। ਹਿੰਦੀ, ਪੰਜਾਬੀ ਅਤੇ ਬ੍ਰਜ ਭਾਸ਼ਾ ਦੇ ਵਿੱਚ ਇਹ ਵਾਰ ਜਿਹੜੀ ਹੈ ਸਾਨੂੰ ਮਿਲਦੀ ਹੈ, ਅਤੇ ਮਿਲਦੀ ਤਾਂ ਸਾਨੂੰ ਹਿੰਦੀ ਅਤੇ ਪੰਜਾਬੀ ਦੇ ਵਿੱਚ ਹੈ ਪਿਓਰ, ਅਤੇ ਕਈ ਜਗ੍ਹਾ 'ਤੇ ਸਾਨੂੰ ਬ੍ਰਜ ਭਾਸ਼ਾ ਜਿਹੜੀ ਹੈ ਉਸ ਦਾ ਵੀ ਪ੍ਰਭਾਵ ਦੇਖਣ ਨੂੰ ਮਿਲਦਾ ਹੈ। ਨੈਕਸਟ ਜਿਹੜੀ ਸਾਨੂੰ ਵਾਰ ਮਿਲਦੀ ਹੈਗੀ ਆ ਉਹ ਹੈਗੀ ਆ ਸਿੰਘਾਂ ਦੀ ਵਾਰ। ਇੱਧਰ ਜਿਹੜੀਆਂ ਵਾਰਾਂ ਲਿਖੀਆਂ ਨੇ ਅਤੇ ਨੈਕਸਟ ਸਾਡੇ ਕੋਲ ਜਿਹੜੇ ਲੇਖਕ ਹੈ ਜਿਨ੍ਹਾਂ ਦੇ ਬਾਰੇ ਮਿਲਦੇ ਨੇ ਉਹ ਲਿਖੇ ਹੋਏ ਨੇ, ਅਤੇ ਇਹ ਭਾਈ ਦਿਆਲ ਸਿੰਘ ਦੇ ਦੁਆਰਾ ਲਿਖੀ ਗਈ ਸੀ ਅਤੇ ਇਸ ਨੂੰ ਫਤਿਹਨਾਮਾ ਵੀ ਕਿਹਾ ਗਿਆ ਹੈ, ਅਤੇ ਇਹ ਜਿਹੜੀ ਲਿਖੀ ਗਈ ਸੀ ਇਹ ਪੰਜਾਬੀ ਦੇ ਵਿੱਚ ਸਾਨੂੰ ਮਿਲਦੀ ਹੈ। ਨੈਕਸਟ ਜਿਹੜੀ ਹੈਗੀ ਹੈ ਸਾਡੇ ਕੋਲ ਵਾਰ ਮਿਲਦੀ ਹੈ ਅਗਲੀ, ਉਹ ਹੈਗੀ ਹੈ ਚੌਧਰੀਆਂ ਦੀ ਵਾਰ, ਜਿਹੜੀ ਕਿ ਸਿੱਧਾ ਜਿਊਣਾ ਦੇ ਦੁਆਰਾ ਲਿਖੀ ਗਈ ਸੀ। ਨੈਕਸਟ ਮਿਲਦੀ ਹੈ ਪ੍ਰੇਮ ਦੀ ਵਾਰ, ਇਹ ਵੀ ਕਵੀ ਸੌਦਾ ਜਿਹੜੇ ਸੀ ਉਹਨਾਂ ਦੇ ਦੁਆਰਾ ਲਿਖੀ ਮਿਲਦੀ ਹੈ। ਪੌੜੀਆਂ ਤੇ ਦੋਹਰਿਆਂ ਦੇ ਵਿੱਚ ਇਹ ਸਾਨੂੰ ਵਾਰ ਮਿਲਦੀ ਹੈ ਅਤੇ ਨਾਲ ਦੇ ਨਾਲ ਭਾਸ਼ਾ ਇਸ ਦੇ ਵਿੱਚ ਪੰਜਾਬੀ ਯੂਜ਼ ਕੀਤੀ ਗਈ ਹੈ।
ਨੈਕਸਟ ਸਾਨੂੰ ਵਾਰ ਮਿਲਦੀ ਗਈ ਹੈ ਇਸ ਦੇ ਵਿੱਚ ਮੁਲਤਾਨ ਦੀ ਵਾਰ, ਜੋ ਕਿ ਕਵੀ ਸੋਭਾ ਦੇ ਦੁਆਰਾ ਲਿਖੀ ਗਈ ਸੀ ਤੇ ਉਹਨਾਂ ਨੇ ਮੁਲਤਾਨੀ ਦੇ ਵਿੱਚ ਹੀ ਇਹ ਲਿਖੀ ਸੀ, ਯਾਨੀ ਕਿ ਮੁਲਤਾਨ ਦੀ ਵਾਰ ਹੈਗੀ ਹੈ ਤੇ ਮੁਲਤਾਨੀ ਦੇ ਵਿੱਚ ਹੀ ਇਹ ਸਾਨੂੰ ਮਿਲਦੀ ਹੈ। ਨੈਕਸਟ ਹੈਗੀ ਹੈ ਸਰਹੰਦ ਦੀ ਵਾਰ, ਜੋ ਕਿ ਵਿਧਾਤਾ ਸਿੰਘ ਤੀਰ ਦੇ ਦੁਆਰਾ ਜਿਹੜੀ ਲਿਖੀ ਗਈ ਸੀ। ਹੁਣ ਦੇਖੋ, ਨੈਕਸਟ ਵਾਰਾਂ ਜਿਹੜੀਆਂ ਹੈਗੀਆਂ ਨੇ, ਇਹ ਮੈਂ ਤੁਹਾਨੂੰ ਦੱਸ ਦਿੰਦੀ ਹਾਂ, ਇਹ ਹਰਿੰਦਰ ਸਿੰਘ ਰੂਪ ਦੇ ਦੁਆਰਾ ਲਿਖੀਆਂ ਗਈਆਂ ਨੇ। ਤੁਸੀਂ ਕਹਿਣਾ, ਹਾਏ, ਇੰਨੀਆਂ ਵਾਰਾਂ ਲਿਖ ਦਿੱਤੀਆਂ ਨੇ। ਵਾਰਾਂ ਉਹਨਾਂ ਨੇ ਜਿਵੇਂ ਇੱਕ ਹੈਗਾ ਵਾ, ਇੱਕ ਦੇ ਵਿੱਚ ਕਈ ਵਾਰਾਂ ਤੁਹਾਨੂੰ ਮਿਲ ਜਾਂਦੀਆਂ ਨੇ। ਜਿਹੜੀਆਂ ਹੁਣ ਤੱਕ ਤੁਸੀਂ ਲਰਨ ਕਰਦੇ ਆਏ ਹੋ, ਤੁਸੀਂ ਉਹ ਕਰ ਸਕਦੇ ਹੋ ਇਹਨਾਂ ਦੇ ਵਿੱਚੋਂ ਚੂਜ਼ ਕਰਕੇ। ਡਿਪੈਂਡ ਕਰਦਾ ਹੈ ਤੁਹਾਡੀ ਮਰਜ਼ੀ ਤੇ ਤੁਸੀਂ ਕਿੰਨੀਆਂ ਇਹਨੂੰ ਲਰਨ ਕਰ ਸਕਦੇ ਹੋ, ਬਟ ਦੱਸਣਾ ਮੇਰਾ ਫਰਜ਼ ਹੈ, ਇਸ ਕਰਕੇ ਮੈਂ ਸਾਰੀਆਂ ਹੀ ਦੱਸੀਆਂ ਨੇ। ਸਭ ਤੋਂ ਪਹਿਲਾਂ ਉਹਨਾਂ ਦੀ ਜਿਹੜੀਆਂ ਚਾਰ ਪਾਰਟਸ ਦੇ ਵਿੱਚ ਡਿਵਾਈਡ ਕੀਤੀਆਂ ਗਈਆਂ ਨੇ ਉਹਨਾਂ ਦੀਆਂ ਕਿਤਾਬਾਂ ਏ, ਇਹ ਕਿਤਾਬਾਂ ਇੱਧਰ ਮਿਲਦੀਆਂ ਪਈਆਂ ਨੇ, ਪੰਜਾਬ ਦੀਆਂ ਵਾਰਾਂ। ਸੋ ਇਹ ਪਹਿਲੀ ਕਿਤਾਬ ਸੀ ਜਿਸ ਦੇ ਵਿੱਚ ਇਹ ਸਾਰੀਆਂ ਵਾਰਾਂ ਸਾਨੂੰ ਦਿਖਦੀਆਂ ਨੇ ਉਹਨਾਂ ਦੀਆਂ, ਤੇ ਜਿਸ ਦੇ ਵਿੱਚ ਪਹਿਲੇ ਮਿਲਦੀ ਗਈ ਹੈ ਸਾਨੂੰ ਦਸ਼ਮੇਸ਼ ਦੀ ਵਾਰ, ਉਸ ਤੋਂ ਬਾਅਦ ਆਂਦਾ ਵਾਰ ਬੀਬੀ ਸ਼ਰਨ ਕੌਰ, ਮਾਈ ਭਾਗੋ ਦੀ ਵਾਰ, ਬੰਦੇ ਦੀ ਵਾਰ, ਅਨੋਖੀ ਵਾਰ, ਜਿਹਨੂੰ ਅਸੀਂ ਖੂਨੀ ਵਾਰ ਕਹਿੰਦੇ ਹਾਂ, ਬਟ ਉਹਨਾਂ ਨੇ ਉੱਥੇ ਨਾਮ ਵੀ ਮੈਂਸ਼ਨ ਕੀਤਾ ਹੋਇਆ ਸੀ, ਇਸ ਨੂੰ ਅਸੀਂ ਅਨੋਖੀ ਵਾਰ ਵੀ ਕਹਿ ਦਿੰਦੇ ਹਾਂ ਜਾਂ ਫਿਰ ਅਸੀਂ ਇਸ ਨੂੰ ਖੂਨੀ ਵਾਰ ਵੀ ਕਹਿੰਦੇ ਹਾਂ। ਇਸ ਤੋਂ ਇਲਾਵਾ ਨੈਕਸਟ ਆ ਜਾਂਦੇ ਗਏ ਆ ਨਵਾਬ ਜੱਸਾ ਸਿੰਘ ਦੀ ਵਾਰ, ਇਸ ਤੋਂ ਇਲਾਵਾ ਵਾਰ ਭਾਈ ਹਾਠੂ ਸਿੰਘ ਸ਼ਹੀਦ, ਵਾਰ ਸਰਦਾਰਨੀ ਸਦਾ ਕੌਰ, ਇਹ ਮਿਲਦੀ ਹੈ, ਯਾਨੀ ਕਿ ਜੇਕਰ ਲਰਨ ਕਰਨੀ ਹੁੰਦੀ ਹੈ ਤਾਂ ਇਹ ਵਾਲੀ ਤੁਹਾਨੂੰ ਮਿਲੇਗੀ। ਇਸ ਤੋਂ ਇਲਾਵਾ ਵਾਰ ਮਹਾਰਾਜਾ ਰਣਜੀਤ ਸਿੰਘ ਤੇ ਨਲੂਏ ਦੀ ਵਾਰ, ਤੇ ਨਾਲ ਲਾਸਟ ਸਾਨੂੰ ਇਸ ਦੇ ਵਿੱਚ ਮਿਲਦੀ ਹੈ ਵਾਰ ਸ਼ਹੀਦ ਸ਼ਾਮ ਸਿੰਘ ਦੀ। ਇਸ ਤੋਂ ਇਲਾਵਾ ਸੈਕਿੰਡ ਸਾਨੂੰ ਉਹਨਾਂ ਦੀ ਕਿਤਾਬ ਮਿਲਦੀ ਗਈ ਹੈ ਜੋ ਕਿ ਲੋਕ ਵਾਰਾਂ, ਜਿਸ ਦੇ ਵਿੱਚ ਵਾਰਾਂ ਜਿਹੜੀਆਂ ਦਰਜ ਨੇ ਉਹ ਹੈਗੀਆਂ ਨੇ ਸੰਨ ਸੰਤਾਲੀ ਦੀ ਵਾਰ, ਲੋਕਾਂ ਦੀ ਵਾਰ ਤੇ ਲੋਕ ਦਰਦੀਆਂ ਦੀ ਵਾਰ। ਮੋਸਟਲੀ ਜਦੋਂ ਤੁਸੀਂ ਕੋਈ ਕਿਤਾਬ ਪੜ੍ਹਦੇ ਹੋ, ਉਹਦੇ ਵਿੱਚ ਸ਼ੋਰਟ ਦੇ ਵਿੱਚ ਜੇਕਰ ਇਹਨਾਂ ਦੇ ਬਾਰੇ ਦੱਸੀਆਂ ਗਈਆਂ ਨੇ, ਉਸ ਦੇ ਵਿੱਚ ਵਾਰ ਸਰਦਾਰਨੀ ਸਦਾ ਕੌਰ ਮਿਲੇਗੀ ਤੁਹਾਨੂੰ, ਸੰਨ ਸੰਤਾਲੀ ਦੀ ਵਾਰ, ਲੋਕ ਦੀ ਵਾਰ, ਲੋਕਾਂ ਦੀ ਵਾਰ ਤੇ ਲੋਕ ਦਰਦੀਆਂ ਦੀ ਵਾਰ। ਇਸ ਤੋਂ ਇਲਾਵਾ ਨੈਕਸਟ ਸਾਨੂੰ ਇਸ ਦੇ ਵਿੱਚ ਮਿਲਦੀ ਹੈ ਮਨੁੱਖ ਦੀ ਵਾਰ, ਜੋ ਕਿ ਸਿੰਪਲ ਹੈ, ਇਸ ਦੇ ਵਿੱਚ ਕੋਈ ਵਾਰ ਨਹੀਂ ਦਰਜ ਹੈਗੀ। ਤੇ ਉਸ ਤੋਂ ਇਲਾਵਾ ਨੈਕਸਟ ਸਾਨੂੰ ਮਿਲਦੇ ਹੈਗੇ ਆ ਹਿਮਾਲਾ ਦੀ ਵਾਰ, ਤੇ ਜਿਸ ਦੇ ਵਿੱਚ ਜਿਹੜੀ ਜਿਹੜੀ ਵਾਰ ਹੈ ਉਹ ਹੈਗੀ ਆ ਦਸਵੀਂ ਪਾਤਸ਼ਾਹੀ ਦੀ ਵਾਰ। ਦੋ ਵਾਰਾਂ ਸਾਨੂੰ ਮਿਲਦੀਆਂ ਨੇ ਇਸ ਦੇ ਵਿੱਚ ਮੱਧਕਾਲ ਦੇ ਨਾਲ ਰਿਲੇਟਡ, ਤੇ ਲਾਸਟ ਜਿਹੜੀ ਵਾਰ ਇਸ ਦੇ ਵਿੱਚ ਮਿਲਦੀ ਗਿਆ ਉਹ ਹੈ ਮਹਾਕਵੀ ਦੀ ਵਾਰ। ਹੁਣ ਨੈਕਸਟ ਸਾਨੂੰ ਇਸ ਦੇ ਵਿੱਚ ਮਿਲਦੇ ਹੈਗੇ ਨੇ ਅੱਗੇ ਕਸੁੰਬੜਾ ਕਾਵਿ ਸੰਗ੍ਰਹਿ, ਜੋ ਕਿ ਮੋਹਨ ਸਿੰਘ ਦਾ ਮਿਲਦਾ ਹੈ। ਉਸ ਦੇ ਵਿੱਚ ਹੁਣ ਜਿਹੜੀਆਂ ਜਿਹੜੀਆਂ ਵਾਰਾਂ ਦਰਜ ਹੈ, ਇਹ ਕਾਵਿ ਸੰਗ੍ਰਹਿ ਯਾਦ ਰੱਖਿਓ, ਤਾਂ ਉਸ ਦੇ ਵਿੱਚ ਸਾਨੂੰ ਵਾਰਾਂ ਮਿਲਦੀਆਂ ਨੇ। ਤੇ ਨੈਕਸਟ ਮੋਹਨ ਸਿੰਘ ਦਾ ਹੀ ਹੈਗਾ ਹੈ ਅੱਗੋਂ ਆਵਾਜ਼ਾਂ, ਤੇ ਉਹ ਵੀ ਇੱਕ ਕਾਵਿ ਸੰਗ੍ਰਹਿ ਹੈ। ਪਰ ਸਭ ਤੋਂ ਪਹਿਲਾਂ ਅਸੀਂ ਪੜਾਂਗੇ ਕਸੁੰਬੜਾ ਦੇ ਬਾਰੇ, ਜਿਸ ਦੇ ਵਿੱਚ ਰਾਣੀ ਸਾਹਿਬ ਕੌਰ ਦੀ ਵਾਰ ਮਿਲਦੀ ਹੈ, ਵੱਡਾ ਵੇਲਾ ਤੇ ਕਹਿਰੇ ਦੀ ਵਾਰ ਇਸ ਦੇ ਵਿੱਚ ਵੇਖਣ ਨੂੰ ਮਿਲਦੀ ਹੈ। ਆਵਾਜ਼ਾਂ ਦੇ ਵਿੱਚ ਮੰਗਲੀ ਦੀ ਵਾਰ ਤੇ ਗੱਜਣ ਸਿੰਘ ਦੀ ਵਾਰ ਦੇਖਣ ਨੂੰ ਮਿਲਦੀ ਹੈ। ਇਸ ਤੋਂ ਇਲਾਵਾ ਨੈਕਸਟ ਸਾਨੂੰ ਮਿਲਦੇ ਹੈਗੇ ਨੇ ਪਿਆਰਾ ਸਿੰਘ ਸਹਿਰਾਈ, ਤੇ ਜਿਨ੍ਹਾਂ ਨੇ ਜਿਹੜੀਆਂ ਜਿਹੜੀਆਂ ਵਾਰਾਂ ਲਿਖੀਆਂ ਉਸ ਦੇ ਵਿੱਚ ਸਮੇਂ ਦੀ ਵਾਰ ਜਿਹੜੀ ਹੈ, ਤੇ ਉਹਦੇ ਵਿੱਚ ਜਿਹੜੀ ਵਾਰ ਸਾਨੂੰ ਦੇਖਣ ਨੂੰ ਮਿਲਦੀ ਹੈਗੀ ਆ ਉਹ ਹੈ ਤੇਲੰਗਾਨਾ ਦੀ ਵਾਰ।
ਤੇ ਵਾਰਾਂ ਦੀ ਵੰਡ ਜਿਹੜੀ ਹੈਗੀ ਹੈ, ਉਹਨਾਂ ਦੀਆਂ ਸਾਨੂੰ ਤਿੰਨ ਤਰੀਕੇ ਨਾਲ ਦੇਖਣ ਨੂੰ ਮਿਲਦੀ ਹੈ। ਵਾਰਾਂ ਦੀ ਵੰਡ ਕੀਤੀ ਗਈ ਹੈ। ਇਹ ਇੱਕ ਉਹਨਾਂ ਦੀ ਜਿਵੇਂ ਕਹਿ ਸਕਦੇ ਹੋ ਨਾ, ਇੱਕ ਕਿਤਾਬ ਨਹੀਂ ਕਹਿ ਸਕਦੇ, ਬਟ ਉਸ ਦੇ ਵਿੱਚ ਸਾਨੂੰ ਤਿਲੰਗਾਨਾ ਦੀ ਵਾਰ ਦੇਖਣ ਨੂੰ ਮਿਲਦੀ ਹੈ। ਤੇ ਅਗਰ ਉਹਨਾਂ ਦੀ ਵਾਰਾਂ ਦੀ ਵੰਡ ਦੇਖੀਏ ਤਾਂ ਤਿੰਨ ਤਰੀਕੇ ਨਾਲ ਸਾਨੂੰ ਮਿਲਦੀ ਹੈ। ਇੱਕ ਆ ਜਾਂਦਾ ਸਾਡੇ ਕੋਲ ਇਸ ਦੇ ਵਿੱਚ ਲੋਕ ਉਭਾਰ, ਸੈਕਿੰਡ ਆ ਜਾਂਦਾ ਇਸ ਦੇ ਵਿੱਚ ਸੰਗਰਾਮ ਤੇ ਥਰਡ ਦੇ ਵਿੱਚ ਆ ਜਾਂਦਾ ਹੈਗਾ ਵਾ ਨਵੀਂ ਜ਼ਿੰਦਗੀ। ਤੇ ਉਸ ਤੋਂ ਬਾਅਦ ਆ ਜਾਂਦਾ ਸਾਡੇ ਕੋਲ ਕਾਵਿ ਸੰਗ੍ਰਹਿ ਲੱਗਣਾ, ਜਿਸ ਦੇ ਵਿੱਚ ਬਚਨ ਦੀ ਵਾਰ ਮਿਲਦੀ ਹੈ। ਗੁਜ਼ਰਗਾਰ ਦੀ ਕਾਵਿ ਸੰਗ੍ਰਹਿ ਮਿਲਦਾ ਹੈ, ਜਿਸ ਦੇ ਵਿੱਚ ਵਾਰ ਬਾਵੇ ਤਰਸੇਮ ਤੇ ਵਾਰ ਬੰਗਲਾਦੇਸ਼ ਦੀ ਦੇਖਣ ਨੂੰ ਮਿਲਦੀ ਹੈ। ਉਸ ਤੋਂ ਬਾਅਦ ਨੈਕਸਟ ਮਿਲਦਾ ਹੈਗਾ ਵਾ ਸਾਡੇ ਕੋਲ ਬਾਤਾਂ ਵਕਤ ਦੀਆਂ ਵੀ ਕਾਵਿ ਸੰਗ੍ਰਹਿ ਹੈ, ਜਿਸ ਦੇ ਵਿੱਚ ਸਪਾਰਤੇਕਸ ਦੀ ਵਾਰ ਜਿਹੜੀ ਸਾਨੂੰ ਮਿਲਦੀ ਹੈ। ਇਹ ਪਿਆਰਾ ਸਿੰਘ ਸਹਿਰਾਈ ਦੀ ਵਾਰ ਹੈ। ਨੈਕਸਟ ਮਿਲਦੇ ਹੈਗੇ ਸਾਡੇ ਕੋਲ ਸੋਹਣ ਸਿੰਘ ਸੀਤਲ ਦੀ ਵਾਰ, ਜਿਸ ਦੇ ਵਿੱਚ ਇਹਨਾਂ ਸਾਰੀਆਂ ਯਾਨੀ ਕਿ ਉਹਨਾਂ ਨੇ ਵਾਰਾਂ ਲਿਖੀਆਂ ਸੀ, ਕੋਈ ਕਿਸੇ ਦੇ ਵਿੱਚ ਨਹੀਂ ਹੈਗੇ, ਮਤਲਬ ਅਲੱਗ-ਅਲੱਗ ਵਾਰਾਂ ਹੀ ਹੈ ਇਹ ਸਾਰੀਆਂ, ਜਿਸ ਦੇ ਵਿੱਚ ਵਲੀ ਕੰਧਾਰੀ ਤੇ ਸ਼ਹੀਦ ਖਾਨ ਵਾਰ, ਸਾਕਾ ਸਰਹਿੰਦ, ਬਾਬਾ ਬੰਦਾ ਸਿੰਘ ਬਹਾਦਰ ਦੀ ਵਾਰ, ਸ਼ਹੀਦੀ ਗੁਰੂ ਤੇਗ ਬਹਾਦਰ ਸਾਹਿਬ ਦੀ ਵਾਰ, ਅਹਿਮਦ ਸ਼ਾਹ ਅਬਦਾਲੀ ਦੀ ਵਾਰ, ਸਿੱਖੀ ਦੀ ਪਰਖ ਪੰਜ ਪਿਆਰੇ ਦੀ ਵਾਰ, ਸ਼ਹੀਦੀ ਭਾਈ ਤਾਰਾ ਸਿੰਘ ਦੀ ਵਾਰ, ਸ਼੍ਰੀ ਹਰਗੋਬਿੰਦਪੁਰ ਦੀ ਵਾਰ, ਭਾਈ ਡੱਲੇ ਦਾ ਸਿਦਕ ਵਾਰ ਤੇ ਸੱਜਣ ਠੰਗ ਠੱਗ ਦਾ ਉਧਾਰ, ਇਹ ਵਾਰ ਦੇਖਣ ਨੂੰ ਮਿਲਦੀ ਹੈ। ਉਸ ਤੋਂ ਬਾਅਦ ਨੈਕਸਟ ਮਿਲਦੇ ਗਏ ਸਾਡੇ ਕੋਲ ਹਜ਼ਾਰਾ ਸਿੰਘ ਗੁਰਦਾਸਪੁਰੀ, ਜਿਹੜੀ ਸਾਨੂੰ ਇਹ ਮਿਲਦੀ ਗਈ ਹੈ ਬੁੱਕ ਵਾਰਾਂ ਦੀ ਬਾਦਸ਼ਾਹੀ, ਜਿਸ ਦੇ ਵਿੱਚ ਇਹ ਸਾਰੀਆਂ ਵਾਰਾਂ ਦਰਜ ਨੇ, ਜੋ ਕਿ ਮਿਲਦੀ ਨੇ ਵਾਰ ਰਾਣਾ ਪ੍ਰਤਾਪ ਕੀ, ਬੰਦਾ ਬਹਾਦਰ ਕੀ, ਗੁਰਬਖਸ਼ ਸਿੰਘ ਨਿਹੰਗ ਦੀ ਵਾਰ, ਰਾਜਾ ਸੂਰਜ ਸਿੰਘ ਮਜੀਠੀਆ ਦੀ ਵਾਰ, ਜੱਸਾ ਸਿੰਘ ਰਾਮਗੜ੍ਹੀਆ ਦੀ ਵਾਰ, ਜੱਸਾ ਸਿੰਘ ਆਹਲੂਵਾਲੀਆ ਦੀ ਵਾਰ, ਆਜ਼ਾਦ ਹਿੰਦ ਸੈਨਾ ਦੀ ਵਾਰ, ਸਿੰਘ ਮਾਤਾ ਦੀ ਵਾਰ, ਬਾਬਾ ਗੁਰਮੁਖ ਸਿੰਘ ਦੀ ਵਾਰ, ਹੁਸਨ ਇਸ਼ਕ ਦੀ ਵਾਰ ਤੇ ਮਦਰਾ ਉਤਪਤੀ ਦੀ ਵਾਰ। ਹੁਣ ਕਈ ਵਾਰੀ ਕੀ ਹੁੰਦਾ ਹੈ, ਤੁਸੀਂ ਕਹਿੰਦੇ ਪਏ ਹੋ ਕਿ ਇਹ ਜਿਹੜੀਆਂ ਵਾਰਾਂ ਹੈ ਇਹ ਹੁਣ ਸਾਰੀਆਂ ਲਰਨ ਕਰਨੀਆਂ ਜ਼ਰੂਰੀ ਹੈ, ਬਟ ਮੋਸਟਲੀ ਤੁਸੀਂ ਸਰਚ ਵੀ ਕਰ ਸਕਦੇ ਹੋ, ਜਿਹੜੀਆਂ ਜਿਹੜੀਆਂ ਵਾਰਾਂ ਤੁਹਾਨੂੰ ਉੱਥੇ ਮਿਲਦੀਆਂ ਨੇ ਤੁਸੀਂ ਸਿਰਫ ਉਹ ਹੀ ਲਰਨ ਕਰ ਸਕਦੇ ਹੋ। ਬਟ ਅਗਰ ਹਿੰਮਤ ਹੈ ਤਾਂ ਫਿਰ ਤੁਸੀਂ ਸਾਰੀਆਂ ਹੀ ਲਰਨ ਕਰ ਲਓ। ਅਗਰ ਯਾਦ ਹੋ ਰਹੀਆਂ ਨੇ ਤਾਂ ਤੁਸੀਂ ਕਮ ਸੇ ਕਮ ਛੇ ਸੱਤ ਜਿਵੇਂ ਹੈ ਤਾਂ ਉਸ ਦੇ ਵਿੱਚ ਉਹ ਤਾਂ ਲਰਨ ਕਰ ਲਓ, ਬਾਕੀ ਤੁਸੀਂ ਰਹਿਣ ਦਿਓ, ਕਿਉਂਕਿ ਦੇਖੋ ਰਿਪੀਟ ਰਿਪੀਟ ਪੜ੍ਹੀ ਜਾਓਗੇ ਤਾਂ ਉਹ ਕੁਛ ਹੀ ਦਿਮਾਗ ਦੇ ਵਿੱਚ ਆਈ ਜਾਣਾ। ਕੁਛ ਨਵਾਂ ਐਕਸਟਰਾ ਵੀ ਤਾਂ ਪੜ੍ਹਨ ਦੀ ਕੋਸ਼ਿਸ਼ ਕਰੋ, ਕੁਛ ਅੱਗੇ ਵਧਣ ਦੀ ਕੋਸ਼ਿਸ਼ ਕਰੋ, ਫਿਰ ਹੀ ਤਾਂ ਕੁਛ ਨਵਾਂ ਲਰਨ ਕਰ ਸਕੋਗੇ। ਸੋ ਇਹ ਤਾਂ ਕਰਕੇ ਮੈਂ ਦੱਸੀਆਂ ਨੇ ਕਿਉਂਕਿ ਜ਼ਿਆਦਾ ਤੁਹਾਨੂੰ ਨਹੀਂ ਇਹ ਦੇਖਣ ਨੂੰ ਮਿਲਦੀਆਂ, ਅਤੇ ਜਿੱਥੇ ਜਿੱਥੇ ਵੀ ਤੁਸੀਂ ਇਹ ਪੜ੍ਹਦੇ ਹੋ ਉੱਥੇ ਸਿਰਫ ਜਿਹੜੀਆਂ ਹੈਗੀਆਂ ਨੇ ਚਾਰ ਪੰਜ ਹੀ ਇਹਨਾਂ ਦੇ ਬਾਰੇ ਦੱਸਦੇ ਨੇ। ਸੋ ਇਸ ਕਰਕੇ ਸਾਰੀਆਂ ਹੀ ਮੈਂ ਤੁਹਾਨੂੰ ਇੱਥੇ ਦੱਸ ਦਿੱਤੀਆਂ ਨੇ, ਜਿੰਨੀਆਂ ਤੁਸੀਂ ਲਰਨ ਕਰ ਸਕਦੇ ਹੋ ਕਰੋ।
ਨੈਕਸਟ ਮਿਲਦੀ ਹੈਗੀ ਹੈ ਸਾਡੇ ਕੋਲ ਅਕਾਲੀ ਫੂਲਾ ਸਿੰਘ ਦੀ ਵਾਰ, ਜੋ ਕਿ ਇਕੱਲੀ ਹੈ ਤੇ ਗੁਰਦੇਵ ਸਿੰਘ ਮਾਨ ਦੇ ਦੁਆਰਾ ਲਿਖੀ ਗਈ ਸੀ। ਵਾਰ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ, ਉਹ ਵੀ ਇਕੱਲੀ ਵਾਰ ਹੈਗੀ ਹੈ, ਜੋ ਕਿ ਬਲਜੀਤ ਤੁਲਸੀ ਦੇ ਦੁਆਰਾ ਲਿਖੀ ਗਈ ਸੀ। ਰਾਮ ਨਰੈਣ ਸਿੰਘ ਜਿਹੜੇ ਦਰਦੀ ਸੀ, ਉਹਨਾਂ ਦੀ ਵਾਰ ਸਾਨੂੰ ਦੇਖਣ ਨੂੰ ਮਿਲਦੀ ਹੈ, ਜੋ ਕਿ ਦੋ ਨੇ, ਵਾਰ ਭੁਪਿੰਦਰ ਸਿੰਘ ਦੀ ਤੇ ਵਾਰ ਗੋਆ ਦਾ ਜੇਤੂ ਮੇਜਰ ਸ਼ਿਵਦੇਵ ਸਿੰਘ। ਇਹ ਨਹੀਂ ਹੈਗੀ ਹੈ, ਫਿਰ ਮੇਰੇ ਕੋਲ ਲਿਖੀ ਗਈ ਸੀ। ਸੋ ਨੈਕਸਟ ਸਾਡੇ ਕੋਲ ਮਿਲਦੇ ਗਏ ਨੇ ਤੇਰਾ ਸਿੰਘ ਚੰਨ ਦੀ ਵਾਰਾਂ, ਜਿਸ ਦੇ ਵਿੱਚ ਸਾਡੇ ਕੋਲ ਉਹਨਾਂ ਦੀਆਂ ਅਗਸਤ ਉੱਨੀ ਸੌ ਸੰਤਾਲੀ ਦੀ ਵਾਰ, ਭਗਤ ਸਿੰਘ ਦੀ ਵਾਰ ਦੇਖਣ ਨੂੰ ਮਿਲਦੇ, ਦੋ ਸਿਰਫ ਵਾਰਾਂ। ਵਾਰ ਅਕਾਲੀ ਫੂਲਾ ਸਿੰਘ ਦੀ ਇਹ ਨੈਕਸਟ ਹੈਗੀ ਹੈ, ਜੋ ਕਿ ਪ੍ਰੀਤਮ ਸਿੰਘ ਕਾਸਦ ਦੇ ਦੁਆਰਾ ਲਿਖੀ ਗਈ ਸੀ, ਤੇ ਯੂਨੀਵਰਸਿਟੀ ਕੈਂਪਸ ਦੀ ਵਾਰ, ਜੋ ਕਿ ਅਹਿਮਦ ਸਲੀਮ ਦੇ ਦੁਆਰਾ ਲਿਖੀ ਗਈ ਸੀ। ਇਹ ਸਿਰਫ ਇੰਨੀਆਂ ਹੀ ਵਾਰਾਂ ਨੇ। ਇਸ ਤੋਂ ਇਲਾਵਾ ਤੁਹਾਨੂੰ ਪਤਾ ਹੀ ਅਧਿਆਤਮਿਕ ਵਾਰਾਂ ਹੈ। ਇੱਕ ਸਾਡੇ ਕੋਲ ਪਹਿਲੋਂ ਜਿਹੜੀਆਂ ਵਾਰਾਂ ਮਿਲਦੀਆਂ ਨੇ ਛੇ ਵਾਰਾਂ, ਉਹਨਾਂ ਦੇ ਬਾਰੇ ਵੀ ਤੁਹਾਨੂੰ ਪਤਾ ਹੈ। ਅਧਿਆਤਮਿਕ ਵਾਰਾਂ ਦੇ ਵਿੱਚ ਤੁਸੀਂ ਪੌੜੀਆਂ, ਕਿਹੜੇ ਸ਼ਲੋਕ ਹੈ, ਤੇ ਕਈਆਂ ਨੇ ਕੁਝ ਐਕਸਟਰਾ ਸ਼ਲੋਕ ਬਾਹਰੋਂ ਵੀ ਸਾਨੂੰ ਦੇਖਣ ਨੂੰ ਮਿਲਦੇ ਨੇ ਜਿਨ੍ਹਾਂ ਨੇ ਨਹੀਂ ਲਿਖੀ, ਤਾਂ ਉਹਨਾਂ ਦੇ ਬਾਰੇ ਤੁਸੀਂ ਜਿਹੜਾ ਹੈਗਾ ਵਾ ਇਹਦੇ ਵਿੱਚ ਪੜ੍ਹਨਾ ਹੈਗਾ ਵਾ। ਸੋ ਇਹ ਹੈਗਾ ਸੀ ਅੱਜ ਦਾ ਟੌਪਿਕ। ਬਾਕੀ ਜਿਹੜਾ ਹੋਏਗਾ ਅਸੀਂ ਨੈਕਸਟ ਦੇ ਵਿੱਚ ਕਰਾਂਗੇ। ਸੋ ਵੀਡੀਓ ਜ਼ਰੂਰ ਦੇਖਿਓ ਐਂਡ ਲਾਈਕ ਜ਼ਰੂਰ ਕਰਕੇ ਜਾਇਓ। ਓਕੇ ਜੀ, thank you.